ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਮੈਂ ਜਸਨ ਸਿੱਧੂ। ਅੱਜ ਦੀ ਵੀਡੀਓ ਦੇ ਵਿੱਚ ਅਸੀਂ ਡਿਸਕਸ ਕਰਨ ਜਾ ਰਹੇ ਹਾਂ math class 10 Punjab school education board ਦਾ trigonometry ਚੈਪਟਰ ਦੇ ਨਾਲ ਰਿਲੇਟ ਕਰਦਾ ਹੋਇਆ ਇੱਕ ਟੌਪਿਕ। ਇਸ ਟੌਪਿਕ ਦੇ ਨਾਲ ਰਿਲੇਟਡ ਆਪਾਂ ਪਿਛਲੇ ਦਿਨੀ ਦੋ ਵੀਡੀਓਜ਼ ਆਲਰੇਡੀ ਬਣਾ ਲਈਆਂ ਨੇ, ਜਿਹਦੇ ਵਿੱਚ ਅਸੀਂ ਡਿਸਕਸ ਕੀਤਾ ਸੀਗਾ ਸਾਈਨ, cos, ਕੋਸੀਕੈਂਟ ਤੇ ਸੀਕੈਂਟ ਦੇ ਵੈਲਿਊ ਚਾਰਟ, ਠੀਕ ਹੈ। ਉਹਨੂੰ ਅਸੀਂ ਯਾਦ ਕੀਤਾ ਸੀ with the help of solid trick, ਇੱਕ ਟ੍ਰਿਕ ਦੀ ਹੈਲਪ ਦੇ ਨਾਲ ਉਹਨੂੰ ਅਸੀਂ ਸੋਲਵ ਕੀਤਾ ਸੀ। ਤਾਂ ਅੱਜ ਆਪਣੇ ਜਿਹੜੇ ਸੀਗੇ ਇਹਨਾਂ ਸਾਰੇ ਅਨੁਪਾਤਾਂ ਦੇ ਵਿੱਚੋਂ ਦੋ ਅਨੁਪਾਤ ਰਹਿ ਗਏ ਸੀ, tan ਤੇ cot, ਉਹਨੂੰ ਡਿਸਕਸ ਕਰਨ ਜਾ ਰਹੇ ਹਾਂ, ਤਾਂ ਜੋ ਆਪਾਂ ਜਿਹੜੇ ਇਹਦੇ ਨਾਲ ਰਿਲੇਟਡ ਕੋਈ ਵੀ ਕੁਐਸਚਨ ਆ ਜੇ, ਬਿਨਾਂ ਡਰੇ ਬੇਝਿਜਕ ਹੋ ਕੇ ਅਸੀਂ ਕੁਐਸਚਨ ਨੂੰ ਅਟੈਂਪਟ ਕਰ ਸਕੀਏ ਐਂਡ 4 ਮਾਰਕਸ ਆਪਣੇ ਪੱਕੇ ਕਰ ਸਕੀਏ। ਤਾਂ ਬਹੁਤਾ ਟਾਈਮ ਨਾ ਲੈਂਦੇ ਹੋਏ ਸ਼ੁਰੂ ਕਰਦੇ ਹਾਂ। ਤਾਂ ਜੀ ਦੇਖੋ, ਸਾਈਨ ਕੋਸੀਕੈਂਟ ਇੱਕ ਦੂਜੇ ਦੇ ਉਲਟੇ ਹੈ, ਇਹਦੇ ਆਪਾਂ ਆਲਰੇਡੀ ਵੈਲਿਊ ਚਾਰਟ ਯਾਦ ਕਰ ਲਿਆ। Cos secant ਦਾ ਵੀ ਅਸੀਂ ਆਲਰੇਡੀ ਯਾਦ ਕਰ ਲਿਆ, ਹੁਣ ਰਹਿ ਗਿਆ ਸਾਡੇ ਕੋਲੇ tan ਤੇ cot, ਠੀਕ ਹੈ। ਹੁਣ ਇੱਥੇ ਆਪਾਂ ਕਿਹੜੀਆਂ ਵੈਲਿਊਜ਼ ਦਾ ਜ਼ਿਕਰ ਕਰ ਰਹੇ ਹਾਂ? ਅਸੀਂ ਜ਼ਿਕਰ ਕਰ ਰਹੇ ਹਾਂ ਥੀਟਾ ਦੀ ਵੈਲਿਊ। ਥੀਟਾ ਕੀ ਇੱਥੇ ਸਾਡੇ ਕੋਲੇ ਐਂਗਲ ਹੈ, ਠੀਕ ਹੈ, ਕੋਈ ਵੀ ਕੋਣ ਹੋ ਸਕਦਾ, ਕਲੀਅਰ ਹੈ। ਜਿਵੇਂ ਆਪਾਂ ਮੰਨ ਲਈਏ ਅੱਜ tan ਦਾ ਡਿਸਕਸ ਕਰਨਾ, tan 0, ਠੀਕ ਹੈ, tan 30, tan 45, tan 60 ਤੇ tan 90, ਠੀਕ ਹੈ। ਇਹ ਵਾਲੀਆਂ ਵੈਲਿਊਜ਼ ਨੇ। ਥੀਟਾ ਦੀ ਵੈਲਿਊ ਚੇਂਜ ਕਰਨ ਨਾਲ ਕਿਸੇ ਵੀ ਤਿਕੋਣਮਿਤੀ ਅਨੁਪਾਤ ਦੀ ਵੈਲਿਊ ਕੀ ਹੈ, ਚੇਂਜ ਹੁੰਦੀ ਰਹਿੰਦੀ ਹੈ। ਉਹਨੂੰ ਜਿਹੜੇ ਆ ਇਕੱਠਾ ਅਲੱਗ-ਅਲੱਗ ਯਾਦ ਰੱਖਣਾ ਔਖਾ ਹੈਗਾ, ਇਸ ਲਈ ਆਪਾਂ ਨੇ ਇੱਕ ਟ੍ਰਿਕ ਬਣਾਈ ਹੈ ਜਿਹਦੇ ਥਰੂ ਇਹਨੂੰ ਅਸੀਂ ਬਹੁਤ ਈਜ਼ੀਲੀ ਯਾਦ ਰੱਖ ਸਕਦੇ ਹਾਂ, ਠੀਕ ਹੈ। ਤਾਂ ਉਹ ਟ੍ਰਿਕ ਕੀ ਕਹਿੰਦੀ ਹੈ? ਟ੍ਰਿਕ ਕਹਿੰਦੀ ਹੈ ਸਾਨੂੰ left right left 4 4 right sin cos ਤੇ tan, ਠੀਕ ਹੈ। Left right left 4 4 right sin cos tan। ਆਹ ਵਾਲੀ ਟ੍ਰਿਕ ਨੂੰ ਯੂਜ਼ ਕਰਕੇ ਅਸੀਂ sin ਤੇ ਕੋਸੀਕੈਂਟ ਦੀਆਂ ਵੈਲਿਊਜ਼ ਕੱਢ ਲਈਆਂ। ਆਹ ਵਾਲੀ ਟ੍ਰਿਕ ਨੂੰ ਸੋਲਵ ਕਰਕੇ ਅਸੀਂ cos ਤੇ ਸੀਕੈਂਟ ਦੀਆਂ ਵੈਲਿਊਜ਼ ਕੱਢ ਲਈਆਂ। ਅੱਜ ਆਪਾਂ ਯੂਜ਼ ਕਰਾਂਗੇ ਆਹ ਵਾਲੀ ਟ੍ਰਿਕ, L ਵਟਾ R tan। ਜਦੋਂ tan ਦੀ ਨਿਕਲ ਗਈ ਤਾਂ ਉਹਦਾ ਉਲਟ ਕਰਕੇ ਅਸੀਂ ਕੱਢ ਲਾਂਗੇ cot ਦੀਆਂ ਵੈਲਿਊਜ਼, ਠੀਕ ਹੈ। ਹੁਣ ਸਾਡੇ ਕੋਲੇ ਥੀਟਾ ਕਿਹੜੇ ਕਿਹੜੇ ਆ, ਪਹਿਲਾਂ ਉਹਨੂੰ ਲਿਖ ਲੈਂਦੇ ਆ। ਥੀਟਾ ਹੁੰਦੇ ਸਾਡੇ ਕੋਲੇ, ਵਾਧੇ ਕ੍ਰਮ ਚ ਲਿਖ ਲਓ, 0 ਡਿਗਰੀ, 30 ਡਿਗਰੀ, 45 ਡਿਗਰੀ, 60 ਡਿਗਰੀ ਤੇ 90 ਡਿਗਰੀ। ਇਹਨਾਂ ਥੀਟਾ ਦੀਆਂ ਵੈਲਿਊਜ਼ ਦੇ ਅਕੋਰਡਿੰਗ ਹੀ ਸਾਡੇ ਕੋਲ ਜਿਹੜੀਆਂ tan ਤੇ cot ਦੀਆਂ ਆਪਾਂ ਵੈਲਿਊਜ਼ ਕੱਢਾਂਗੇ, ਠੀਕ ਹੈ। ਸਭ ਤੋਂ ਪਹਿਲਾਂ ਅਸੀਂ ਦੇਖ ਲੈਂਦੇ ਹਾਂ tan 0 degree. According to trick ਸਾਨੂੰ ਕੀ ਕਹਿੰਦਾ? L ਵਟਾ R ਤੇ tan। ਇੱਥੇ ਜਿਹੜਾ L ਆ ਉਹਦਾ ਮਤਲਬ ਹੁੰਦਾਗਾ ਲੈਫਟ, ਠੀਕ ਹੈ। ਜਿਹੜਾ ਇੱਥੇ R ਆ ਇਹਦਾ ਮਤਲਬ ਹੈਗਾ ਸਾਡਾ ਰਾਈਟ, ਠੀਕ ਹੈ। ਹੁਣ ਕਿਹਦੇ ਲੈਫਟ ਤੇ ਰਾਈਟ? ਜਿਹੜੀ ਡਿਗਰੀ ਤੇ ਤੁਸੀਂ ਵੈਲਿਊ ਕੱਢਣੀ ਹੈ ਉਹ ਡਿਗਰੀ ਚੱਕੋ, ਉਹਦੇ ਲੈਫਟ ਹੈਂਡ ਸਾਈਡ ਦੇਖੋ ਕਿੰਨੀਆਂ ਵੈਲਿਊਜ਼ ਨੇ, ਠੀਕ ਹੈ, ਤੇ ਰਾਈਟ ਹੈਂਡ ਸਾਈਡ ਦੇਖੋ। ਰਾਈਟ ਹੈਂਡ ਸਾਈਡ ਹੁੰਦਾ ਜਿੱਧਰ ਨੂੰ ਅਸੀਂ ਹੱਥ ਨਾਲ ਲਿਖਦੇ ਹਾਂ, ਯਾਨੀ ਕਿ ਇੱਧਰ ਸਾਡੇ ਕੋਲੇ ਆ ਗਿਆ ਰਾਈਟ, ਓਕੇ, ਇੱਧਰ ਆ ਗਿਆ ਸਾਡੇ ਕੋਲੇ ਲੈਫਟ। ਹੁਣ ਥੀਟਾ ਕੀ ਹੈ ਸਾਡਾ? 0 ਡਿਗਰੀ। 0 ਦੇ ਲੈਫਟ ਹੈਂਡ ਸਾਈਡ ਕੋਈ ਵੈਲਿਊ ਹੈਗੀ ਹੈ? ਨਹੀਂ ਹੈਗੀ, ਤਾਂ ਅਸੀਂ ਉੱਥੇ ਰੱਖਾਂਗੇ ਉੱਪਰ 0 ਬਟਾ r। R ਯਾਨੀ ਕਿ ਰਾਈਟ ਹੈਂਡ ਸਾਈਡ ਕਿੰਨੇ ਡਿਗਰੀਜ਼ ਨੇ? 1, 2, 3, 4। 0 ਬਟਾ 4, ਪੂਰੇ ਦਾ ਕਰ ਦੇਣਾ ਤੁਸੀਂ ਰੂਟ। ਤਾਂ ਸਾਨੂੰ ਪਤਾਗਾ 0 ਉੱਪਰ ਆ ਗਈ ਤਾਂ ਯਾਨੀ ਕਿ ਸਾਡੀ ਵੈਲਿਊ ਕੀ ਆਊਗੀ? 0 ਹੀ ਆਊਗੀ, ਠੀਕ ਹੈ। ਨੈਕਸਟ ਆ ਗਿਆ ਸਾਡੇ ਕੋਲੇ tan 30 degree, ਠੀਕ ਹੈ। ਉਹੀ ਫਾਰਮੂਲਾ, ਲੈਫਟ ਰਾਈਟ। ਕਿਹਦੇ ਲੈਫਟ ਰਾਈਟ? 30 ਡਿਗਰੀ ਦੇ। 30 ਡਿਗਰੀ ਦੇ ਲੈਫਟ ਹੈਂਡ ਸਾਈਡ ਕਿੰਨੀਆਂ ਵੈਲਿਊਜ਼ ਨੇ? ਇੱਕ ਹੀ ਹੈ, ਠੀਕ ਹੈ। ਬਟਾ ਰਾਈਟ ਹੈਂਡ ਸਾਈਡ ਕਿੰਨੀਆਂ ਵੈਲਿਊਜ਼ ਨੇ? ਇਹਨੂੰ ਨਹੀਂ ਵਿੱਚ ਕਰਨਾ, ਇਹਦੀ ਰਾਈਟ ਹੈਂਡ ਸਾਈਡ ਕਹਿਣਾ 1, 2, 3, ਠੀਕ ਹੈ। ਪੂਰੇ ਦਾ ਕਰ ਦੋ ਰੂਟ, ਤਾਂ ਸਾਨੂੰ ਪਤਾ ਹੈ ਰੂਟ ਇੱਕ ਅਲੱਗ ਹੋ ਜਾਂਦਾ ਹੁੰਦਾ, ਉੱਪਰਲਾ ਰੂਟ ਨੀਚੇ ਵਾਲਾ ਅਲੱਗ ਹੋ ਜਾਂਦਾ, ਤਾਂ ਸਾਡੇ ਕੋਲ ਨਿਕਲ ਕੇ ਆ ਗਿਆ 1 ਬਟਾ ਰੂਟ 3, ਠੀਕ ਹੈ। ਹੁਣ ਨੈਕਸਟ ਆ ਗਿਆ ਸਾਡੇ ਕੋਲੇ tan 45। ਓਕੇ, ਹੁਣ 45 ਕਿੱਥੇ ਐਗਜ਼ਿਸਟ ਕਰਦਾ? ਆ ਪਿਆ ਸਾਡੇ ਕੋਲੇ 45। 45 ਦੇ ਲੈਫਟ ਹੈਂਡ ਸਾਈਡ ਦੇਖੋ ਕਿੰਨੀਆਂ ਵੈਲਿਊਜ਼ ਨੇ? 1, 2 ਬਟਾ ਰਾਈਟ ਹੈਂਡ ਸਾਈਡ ਦੇਖੋ ਕਿੰਨੀਆਂ ਵੈਲਿਊਜ਼ ਨੇ? 1, 2, 2, ਪੂਰੇ ਦਾ ਰੂਟ। 2 ਨਾਲ 2 ਕੱਟਿਆ ਗਿਆ, ਸਾਡੇ ਕੋਲ ਰਹਿ ਗਿਆ ਰੂਟ 1, ਯਾਨੀ ਕਿ ਵੈਲਿਊ ਨਿਕਲ ਕੇ ਆ ਗਈ ਸਾਡੇ ਕੋਲੇ 1 ਬਟਾ 1 ਕਹਿ ਲਓ ਜਾਂ 1 ਕਹਿ ਲਓ, ਠੀਕ ਹੈ। ਹੁਣ ਆ ਗਿਆ ਸਾਡੇ ਕੋਲੇ ਨੈਕਸਟ ਜਿਹੜੀਆਂ ਦੋ ਵੈਲਿਊਜ਼ ਰਹਿ ਗਈਆਂ ਸਾਡੀਆਂ, ਉਹ ਰਹਿ ਗਈਆਂ ਸਾਡੇ ਕੋਲੇ tan 60 ਦੀਆਂ ਤੇ 90 ਦੀਆਂ। ਠੀਕ ਉਸੇ ਤਰ੍ਹਾਂ ਅਕੋਰਡਿੰਗ ਟੂ ਟ੍ਰਿਕ L ਬਟਾ R ਕਿਹਦੇ ਉੱਪਰ ਹੈ, ਕਿਹਦੇ ਕੋਰਸਪੋਂਡਿੰਗ? Tan ਦੇ। ਤਾਂ 60 ਦੇ ਲੈਫਟ ਹੈਂਡ ਸਾਈਡ ਦੇਖੋ, 60 ਪਿਆ ਆ, ਇਹਦੇ ਲੈਫਟ ਹੈਂਡ ਸਾਈਡ ਇੱਧਰ ਹੈ, ਇਹਦੇ ਵਾਲੀ ਸਾਈਡ ਦੇਖੋ ਕਿੰਨੀਆਂ ਵੈਲਿਊਜ਼ ਹੈ? 1, 2, 3, ਠੀਕ ਹੈ। ਬਟ ਇਹਦੇ R ਯਾਨੀ ਕਿ right hand side, right hand side ਕੀ ਹੈ? ਇੱਕ ਹੀ ਵੈਲਿਊ ਹੈ, ਪੂਰੀ ਦਾ ਕਰ ਦੋ ਰੂਟ, ਤਾਂ ਸਾਡੇ ਕੋਲ ਨਿਕਲ ਕੇ ਆ ਜਾਊਗਾ ਰੂਟ 3 ਬਟਾ 1 ਲਾ ਲਓ ਜਾਂ ਰੂਟ 3 ਲਾ ਲਓ, ਠੀਕ ਹੈ। ਨੈਕਸਟ ਆ ਗਿਆ ਸਾਡੇ ਕੋਲ tan 90, last value ਜਿਹੜੀ ਤੁਸੀਂ ਧਿਆਨ 'ਚ ਰੱਖਣੀ ਹੈ। Tan 90 ਦਾ ਵੀ ਉਹੀ ਹੈਗਾ ਗਾ ਫਾਰਮੂਲਾ, L ਬਟਾ R, ਯਾਨੀ ਕਿ 90 ਦੇ ਲੈਫਟ ਹੈਂਡ ਸਾਈਡ ਵੈਲਿਊਜ਼ ਦੇਖੋ ਕਿੰਨੀਆਂ ਆਈਆਂ? 1, 2, 3, 4, 4, ਠੀਕ ਹੈ। ਰਾਈਟ ਹੈਂਡ ਸਾਈਡ ਵੈਲਿਊ ਹੈਗੀ ਹੈ? ਨਹੀਂ ਹੈਗੀ, 0। ਓਕੇ, ਹੁਣ ਤੁਸੀਂ ਦੇਖੋ ਸਾਡੇ ਕੋਲ ਕੀ ਬਣ ਗਿਆ? 4, 0। ਕਿਸੇ ਵੀ ਵੈਲਿਊ ਦੇ, ਜੋ ਕੋਈ ਵੈਲਿਊ ਅਨੁਪਾਤ ਦੇ ਵਿੱਚ ਹੈ, ਉਹਦਾ ਜਿਹੜਾ ਕਹਿ ਲਓ ਡਿਨੋਮੀਨੇਟਰ ਹੈ, ਜੇ 0 ਆ ਜਾਂਦਾ ਹੈ, ਠੀਕ ਹੈ, ਜੇ 0 ਆ ਜਾਂਦਾ ਤਾਂ ਉਹ ਵੈਲਿਊ ਅੱਗੇ ਐਗਜ਼ਿਸਟ ਨਹੀਂ ਕਰਦੀ, ਠੀਕ ਹੈ, ਉਹ ਪਰਿਭਾਸ਼ਿਤ ਨਹੀਂ ਹੁੰਦੀ। ਸਿੱਧੀ ਜੀ ਭਾਸ਼ਾ ਦੇ ਵਿੱਚ ਬਟਿਆਂ ਦੇ ਵਿੱਚ ਜਦੋਂ ਥੱਲੇ 0 ਆ ਜੇ ਤਾਂ ਉਹ ਪਰਿਭਾਸ਼ਿਤ ਨਹੀਂ ਹੁੰਦੇ, ਉਹਨੂੰ ਅਸੀਂ ਅੱਗੇ ਸੋਲਵ ਨਹੀਂ ਕਰ ਸਕਦੇ, ਉਹਦੀ ਵੈਲਿਊ ਹੁੰਦੀ ਹੈ ਇਨਫਿਨਿਟੀ। ਓਕੇ, ਤਾਂ ਅਸੀਂ ਕਹਾਂਗੇ ਪਰਿਭਾਸ਼ਿਤ ਨਹੀਂ ਹੈ, ਜਿਹਦੇ ਬਟੇ ਚ ਆਏ, ਪਰਿਭਾਸ਼ਿਤ ਨਹੀਂ। ਠੀਕ ਹੈ, ਇਹ ਹੁਣ ਅਸੀਂ ਵੈਲਿਊਜ਼ ਕੱਢੀਆਂ ਗਈਆਂ ਇਕੱਲੀਆਂ tan ਦੀਆਂ। ਹੁਣ ਸਾਨੂੰ ਇੱਕ ਚੀਜ਼ ਦਾ ਹੋਰ ਪਤਾ ਹੈ ਵੀ ਜਿਹੜਾ ਸਾਡਾ tan theta ਹੁੰਦਾਗਾ, ਠੀਕ ਹੈ, ਉਹ 1 ਵਟਾ cot theta ਹੁੰਦਾਗਾ। ਠੀਕ ਹੈ, ਆ 1 ਵਟਾ cot ਦਾ ਮਤਲਬ ਕੀ ਹੈ ਵੀ ਜਿਹੜੀ tan theta ਦੀ ਵੈਲਿਊ ਹੈ, ਜੇ ਅਸੀਂ ਉਲਟਾ ਦਾਂਗੇ ਤਾਂ cot ਦੀ ਨਿਕਲ ਆਊਗੀ, ਜੇ cot theta ਦੀ ਵੈਲਿਊ ਨੂੰ ਉਲਟਾ ਦਾਂਗੇ ਤਾਂ ਸਾਡੇ ਕੋਲੇ tan ਦੀ ਵੈਲਿਊ ਨਿਕਲ ਆਊਗੀ। ਠੀਕ ਹੈ, ਤਾਂ ਆਪਾਂ tan ਦੀਆਂ ਤਾਂ according to this trick left right left 4 4 right sin cos tan ਦੇ ਅਕੋਰਡਿੰਗ ਕੱਢ ਲਈ। ਹੁਣ ਆਪਾਂ cot ਦੀ ਕੱਢਣ ਵਾਸਤੇ ਕੀ ਕਰਨਾ? ਕੁਝ ਨਹੀਂ ਕਰਨਾ, ਜਿਹੜੀਆਂ ਆਪਾਂ ਵੈਲਿਊਜ਼ ਕੱਲੀਆਂ ਅੰਸ਼ ਦੇ ਵਿੱਚ ਕੱਢੀਆਂ ਸੀ ਉਹਦੇ ਵਟੇ 'ਚ ਪਹਿਲਾਂ ਇੱਕ ਲਾ ਲਓ, ਯਾਨੀ ਕਿ ਵਟਿਆਂ 'ਚ ਕਰ ਲਓ ਉਹਨੂੰ। ਕਰ ਲਿਆ, ਠੀਕ ਹੈ। ਹੁਣ ਇੱਥੋਂ ਆਪਾਂ ਕੱਢ ਸਕਦੇ ਹਾਂ cot 0 ਦੀ ਵੈਲਿਊ। Cot 0 ਦੀ ਵੈਲਿਊ ਕੀ ਕਰੋ? ਜਿਹੜੀ tan ਦੀ ਵੈਲਿਊ 0 ਵਟਾ 1 ਨਿਕਲੀ ਸੀ, ਉਹਨੂੰ ਉਲਟਾ ਦਿਓ, 1 ਵਟਾ 0। ਹੁਣੀ ਦੱਸ ਕੇ ਹਟੀ ਹੈ, ਜਦੋਂ ਸਾਡੇ ਕੋਲੇ ਵਟੇ 'ਚ 0 ਆਏ ਤਾਂ ਯਾਨੀ ਕਿ ਉਹ ਵੈਲਿਊ ਪਰਿਭਾਸ਼ਿਤ ਨਹੀਂ ਹੈ, ਪਰਿਭਾਸ਼ਿਤ ਨਹੀਂ। ਠੀਕ ਹੈ, ਇਹਨੂੰ ਅਸੀਂ ਅੱਗੇ ਹੱਲ ਨਹੀਂ ਕਰ ਸਕਦੇ। ਫਿਰ ਆ ਗਿਆ ਸਾਡੇ ਕੋਲੇ cot 30। Cot 30 ਦੀ ਇੱਥੇ ਵੈਲਿਊ ਨਿਕਲੀ ਸੀ 1 ਵਟਾ ਰੂਟ 3, ਹੁਣ ਇਹਨੂੰ ਉਲਟਾ ਦਿਓ, ਰੂਟ 3 ਵਟਾ 1। ਇਸੇ ਤਰ੍ਹਾਂ ਇੱਥੋਂ ਸਾਡੇ ਕੋਲ ਨਿਕਲੂਗੀ cot 45। ਠੀਕ ਹੈ, cot 45 ਦੀ ਵੈਲਿਊ ਇੱਥੇ 1 ਵਟਾ 1 ਹੈ, ਇਹਨੂੰ ਜੇ ਉਲਟਾ ਦੋਗੇ 19 ਰਹਿ ਜੂਗੀ, 1 ਵਟਾ 1। ਠੀਕ ਹੈ, ਇਸੇ ਤਰ੍ਹਾਂ ਇੱਧਰੋਂ ਅਸੀਂ ਕੱਢ ਸਕਦੇ ਹਾਂ cot 60। Cot 60 ਕੱਢਣ ਵਾਸਤੇ tan 60 ਦੀ ਵੈਲਿਊ ਕੱਢੀ ਆਪਾਂ ਰੂਟ 3 ਵਟਾ 1, ਤੇ ਇਹ ਕੀ ਬਣ ਜੂਗੀ? 1 ਵਟਾ ਰੂਟ 3। ਠੀਕ ਹੈ, ਤਾਂ ਇੱਥੋਂ ਸਾਡੇ ਕੋਲ ਨਿਕਲੇਗੀ cot 90। Cot 90 ਦੀ ਕੱਢਣ ਵਾਸਤੇ ਅਸੀਂ ਕੀ ਕਰਾਂਗੇ? 0 ਵਟਾ ਰੂਟ 4, ਜੇ ਉੱਪਰ 0 ਆ ਗਈ ਤਾਂ ਯਾਨੀ ਕਿ ਵੈਲਿਊ ਕੀ ਹੈ? 0। Cot 90 ਦੀ ਵੈਲਿਊ ਕਿੰਨੀ ਹੁੰਦੀ ਹੈ? 0 ਹੁੰਦੀ ਹੈ। ਠੀਕ ਹੈ, ਇੱਥੇ ਆਪਾਂ ਕੁਝ ਕੁ ਜਿਹੜੇ ਰੂਟ ਯੂਜ਼ ਕੀਤੇ ਸੀ, ਜਿਹਨੂੰ ਤੁਸੀਂ ਧਿਆਨ 'ਚ ਰੱਖ ਸਕਦੇ ਹੋ, ਆਪਾਂ ਸਾਈਡ ਤੇ ਲਿਖ ਲੈਂਦੇ ਆ। ਚਾਰ ਪੰਜ ਰੂਟ ਹੀ ਆਪਾਂ ਯੂਜ਼ ਕੀਤੇ ਆ। ਜਿਵੇਂ ਮੰਨ ਲਓ ਰੂਟ 0 ਆ ਗਿਆ, ਇਹਦੀ ਵੈਲਿਊ 0 ਹੁੰਦੀ ਹੈ। ਰੂਟ 2 ਦੀ ਵੈਲਿਊ 2 ਹੀ ਰਹਿੰਦੀ ਕਿਉਂਕਿ ਇਹਨੂੰ ਅੱਗੇ ਆਪਾਂ ਸੋਲਵ ਨਹੀਂ ਕਰਦੇ। ਠੀਕ ਹੈ, ਇਸ ਤੋਂ ਬਾਅਦ ਆਪਾਂ ਰੂਟ 3 ਵੀ ਯੂਜ਼ ਕੀਤਾ, ਰੂਟ 3 3 ਹੀ ਰਹਿੰਦਾਗਾ। ਠੀਕ ਹੈ, ਰੂਟ 4 ਯੂਜ਼ ਕੀਤਾ, ਆਪਾਂ ਨੂੰ ਪਤਾ 4 ਰੂਟ ਕਿਹਦਾ ਹੁੰਦਾ? 2 ਦਾ, ਤਾਂ ਉਹਦੀ ਜਗ੍ਹਾ ਤੇ ਆਪਾਂ 2 ਲਗਾਇਆ। ਓਕੇ, ਤਾਂ ਧਿਆਨ 'ਚ ਰੱਖੋ, ਐਗਜ਼ਾਮ ਪਰਸਪੈਕਟਿਵ ਤੋਂ ਇੰਪੋਰਟੈਂਟ ਹੈ। ਇਹਦੇ ਵਿੱਚ ਇਕੱਲਾ 4 ਮਾਰਕਸ ਵਾਲਾ ਕੁਐਸਚਨ ਹੀ ਨਹੀਂ ਬਣੂਗਾ, ਇਹਦੇ ਨਾਲ ਨਾਲ ਡਾਇਰੈਕਟ ਵੈਲਿਊ ਪੁੱਛ ਸਕਦਾ ਇੱਕ ਜਾਂ ਇੱਕ ਮਾਰਕਸ ਦੇ ਵਿੱਚ ਇੱਕ ਜਾਂ ਦੋ ਕੁਐਸਚਨ ਦੇ ਰਿਲੇਟ ਕਰਵਾ ਕੇ। ਠੀਕ ਹੈ, ਤਾਂ ਇਦਾਂ ਦਾ ਹੀ ਵਧੀਆ ਕੰਟੈਂਟ ਦੇਖਣ ਲਈ ਐਂਡ ਲਗਾਤਾਰ ਸਾਡੇ ਨਾਲ ਜੁੜਦੇ ਰਹੋ। Thanks for watching.